ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਮੋਤਲਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਹੀ ਗਾਂ ਤੁਹਾਨੂੰ ਦਿਖਾਉਣੀ ਆ ਤੇ ਬਿਲਕੁਲ ਤਾਜ਼ੀ ਸੂਈ ਆ, ਬਿਲਕੁਲ ਤਾਜ਼ੀ ਸੂਈ ਗਾਂ ਤੁਹਾਨੂੰ ਦਿਖਾਉਣੀ ਆ ਤੇ ਬੜੇ ਕਮਾਲ ਦੀ ਤੁਹਾਨੂੰ ਜਰਸੀ ਸਾਹੀਵਾਲ ਕ੍ਰੋਸ ਤੁਹਾਨੂੰ ਦਿਖਾਉਣੀ ਆ। ਭਾਰੇ ਪੱਲੇ 'ਚ ਆ ਜਿਹੜੀ ਗਾਂ, ਆਹ ਦੇਖ ਸਕਦੇ ਥੱਲਿਓਂ। ਇਹ ਆ ਵੀ ਜਿਹਨੇ ਸ਼ੌਂਕ ਨਾਲ ਘਰੇ ਰੱਖਣੀ ਆ ਗਾਂ, ਚੰਗੇ ਰਿਕਾਰਡ ਵਾਲੀ ਆ। ਤੇ ਬਾਕੀ ਆਪਣੀ ਸਮਝਣਾ, ਵੇਖ ਚਾਖ ਕੇ, ਚਵਾਈ ਕਰਕੇ, ਪਾਸ ਕਰਕੇ ਤੇ ਤਸੱਲੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਭਾਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ, ਕਿਰਪਾ ਜੀ।
ਚਲੋ ਕਿਰਪਾ ਚਾਹੀਦੀ ਜੇ।
ਹਾਂਜੀ।
ਤੇ ਨਾਮ ਦੱਸ ਦਿਓ ਫਿਰ ਇੱਕ ਵਾਰੀ।
ਨਾਮ ਮੇਰਾ ਸਾਹਿਬ ਸਿੰਘ, ਪਿੰਡ ਮੋਤਲਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ।
ਇਕਿਆਸੀ ਨੌ ਉਨਾਹਠ ਤੀਹ ਤਿੰਨ ਛਿਆਸੀ।
ਠੀਕ ਹੈ।
ਹਾਂਜੀ ਹਾਂਜੀ।
ਤੇ ਇੱਕੋ ਹੀ ਗਾਂ ਫਿਰ ਆਪਣੇ ਕੋਲ ਅੱਜ?
ਹਾਂਜੀ, ਇੱਕੋ ਹੀ ਮਤਲਬ ਸਾਹੀਵਾਲ ਕ੍ਰਾਸ।
ਤੇ ਇਹ ਘਰ ਦੀ ਕਿ ਵੇਚਣ ਲਈ ਲਿਆਂਦੀ ਜੀ?
ਨਹੀਂ, ਵੇਚਣ ਲਈ ਲਿਆਂਦੀ, ਵੇਚਣ।
ਅੱਛਾ, ਵੇਚਣ ਲਈ ਲਿਆਂਦੀ ਹੈ।
ਹਾਂਜੀ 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 ਹਾਂਜੀ।
ਠੀਕ ਹੈ ਜੀ।
ਹਾਂਜੀ
ਤੇ ਬਾਕੀ ਚਲੋ ਚੰਗੇ ਰਿਕਾਰਡ ਵਾਲੀ ਵੈੜ ਜਿਹੜੀ ਲਿਆਂਦੀ ਹੈ।
ਹਾਂਜੀ ਹਾਂਜੀ ਹਾਂਜੀ। ਬਾਕੀ ਹੈ ਸੀ ਉਪਰਾ ਜੀ।
ਉਸ ਤਰ੍ਹਾਂ ਜਿਹੜੀ ਬਿਲਕੁਲ ਠੰਡੀ ਧੀਰੀ ਆ।
ਹਾਂਜੀ ਹਾਂਜੀ।
ਇਹ ਆ ਵੀ ਘਰ ਰੱਖਣ ਨੂੰ ਚੰਗੀ, ਜਿਹਨੇ ਸ਼ੌਂਕ ਨਾਲ ਘਰੇ ਰੱਖਣੀ ਆ ਨਾ।
ਹੂੰ ਜਿੱਦਾਂ ਮਰਜ਼ੀ ਜੇ ਸਾਰਾ ਕੁਝ ਵੀਡੀਓ ਹੋ ਗਿਆ, ਕੱਲ ਸ਼ਾਮੀ ਸੂਈ ਜੇ।
ਬਾਕੀ ਆ ਜੇਰ ਜੂਰੀ ਨੇ ਪ੍ਰੋਪਰ ਪਾਤੀ ਆ, ਦੇਖ ਸਕਦੇ ਆ ਨਿਸ਼ਾਨੀਆਂ ਜਿਹੜੀਆਂ, ਆ ਨਿਸ਼ਾਨੀਆਂ ਜਿਹੜੀਆਂ ਜੇਰ ਪੂਰੀ ਪਾਈ ਦੀਆਂ ਜਿਹੜੀਆਂ ਹੁੰਦੀਆਂ, ਆਪਾਂ ਦੇਖ ਸਕਦੇ ਹਾਂ। ਜੇਰ ਤੋਂ ਬਾਅਦ ਜਿਹੜਾ ਇਹੋ ਜਿਹਾ ਮੋਟੇ ਨਾਲੇ ਕੱਚਾ ਮੇਲਾ ਮਾਰਦੀਆਂ ਜਿਹੜਾ। ਤੇ ਕਿੰਨੇ ਕ ਦੁੱਧ ਵਾਲੀ ਉਸ ਤਰ੍ਹਾਂ ਵੀਰ ਜੀ ਇਹ?
ਇਹ ਸ਼ਾਹ ਜੀ ਇਹਦਾ ਦੂਜੇ ਸੂਏ ਦਾ ਰਿਕਾਰਡ ਹੈ ਜਿਹੜੇ ਪੂਰਾ ਵੀਹ ਕਿਲੋ ਦੁੱਧ, ਤੇ ਹੁਣ ਮੰਨ ਲਓ ਬਾਈ ਵੀ ਸੇਵਾ ਵਾਲਾ ਜਿਹੜਾ ਲੈ ਗਿਆ, ਬਾਈ ਵੀ ਚੋ ਸਕਦਾ, ਚੌਵੀ ਵੀ ਚੋ ਚੋ ਸਕਦਾ।
ਹੁਣ ਤੇ ਗਾੜੀ ਵੈਸੇ ਵੀ ਮੌਸਮ ਦੁੱਧ ਵਾਲਾ,
ਮੌਸਮ, ਹਾਂਜੀ ਹਾਂਜੀ ਹਾਂਜੀ। ਗਾਂ ਤੁਹਾਨੂੰ ਪਤਾ ਹੁਣ ਪੱਠਾ ਦੱਥਾ, ਵੀਹ ਕਿਲੋ ਖੁੱਲਾ ਡੁੱਲਾ ਦੁੱਧ ਇਹਦੇ ਕੋਲ ਨਾਰਮਲ ਸੇਵਾ ਤੇ ਚੋਇਆ ਜੀ।
ਪੱਠਾ ਵੀ ਆ। ਠੀਕ ਹੈ। ਤੇ ਮਗਰ ਕੀ ਆ ਗਿਆ ਇਹਦੇ?
ਹਾਂਜੀ, ਮਗਰ ਵੱਛਾ ਜੀ।
ਮਗਰ ਇਹਦੇ ਵੱਛਾ ਆ।
ਹਾਂਜੀ ਹਾਂਜੀ।
ਤੇ ਖੋਲੋ ਹਾਂ ਫਿਰ, ਤੋਰ ਦਈਏ ਇੱਕ ਵਾਰੀ। ਬਾਕੀ ਪੂਰੇ ਚੰਗੇ ਰਿਕਾਰਡ ਵਾਲੀ ਵੈੜ ਆ ਜਿਹੜੀ।
ਇਹ ਸ਼ਾਮੀ ਸੂਈ ਜੇ, ਸਾਰੀ ਜੇਰ ਜੂਰ ਦੀ ਵੀਡੀਓ ਹੈਗੀ।
ਠੀਕ ਹੈ ਜੀ।
ਹਾਂਜੀ ਹਾਂਜੀ। ਸਵੇਰੇ ਵੀ ਹੁਣ ਚੋਈ ਜੇ, ਮੰਨ ਲਓ ਲੇਟ ਹੋ ਗਏ ਹਾਂ ਤੁਸੀਂ, ਤੇ ਬੱਚੇ ਨੂੰ ਰਜਾ ਕੇ ਥੋੜੀ ਚੋਤੀ।
ਹਾਂਜੀ ਹਾਂਜੀ। ਠੀਕ ਹੈ।
ਬਹਿਣਾ ਬੁਣਾ ਔਖਾ ਜਾਂਦਾ, ਬਾਹਰ ਲੈ ਗਈ ਗਲੀ।
ਹਾਂਜੀ, ਤੋਰ ਦੋ ਗਲੀ 'ਚ ਤੋਰ ਦੋ। ਬਾਕੀ ਖੜੇ ਕੋਈ ਸਾਂਭ ਵਾਲਾ, ਸ਼ੌਂਕ ਵਾਲਾ ਵੀਰ ਕੋਈ ਖੜੇ।
ਠੀਕ ਹੈ।
ਲਿਆ ਵੀਰ ਜੀ। ਬਾਕੀ ਜੇ ਭਾਵੇਂ ਗਲੀ 'ਚ ਹੀ ਖਿਲਾਰ ਲਓ, ਜਿੱਥੇ ਮਰਜ਼ੀ ਚੌਂਕ 'ਚ ਖਿਲਾਰ ਲਓ ਭਾਵੇਂ।
ਬਾਕੀ ਹੈ ਸ਼ਾਇਦ ਜਿੱਦਾਂ ਮਰਜ਼ੀ, ਜਿੱਥੇ ਮਰਜ਼ੀ
ਲੈ ਆਓ ਜੀ। ਬਾਕੀ ਜਿਹੜੇ ਵੀਰ ਸ਼ੌਕੀਨ ਆ ਚੰਗੀ ਸੋਹਣੀ ਵੈੜ ਰੱਖਣ ਦੇ।
ਤੇ ਉਸ ਤਰ੍ਹਾਂ ਵੀਰ ਜੀ ਇੱਕ ਵਾਰੀ ਚਵਾ ਦਿਖਾ ਦਈਏ, ਠੰਡੀ ਸੀਲ ਦਾ ਪਤਾ ਲੱਗ ਜਾਂਦਾ ਪੂਰਾ ਹਨਾ।
ਹਾਂਜੀ ਹਾਂਜੀ, ਹੁਣੇ ਹੁਣੇ ਆਪਾਂ ਬੱਚਾ ਲਾ ਕੇ ਹੁਣੇ ਵਿਖਾ।
ਦਿਖਾ ਦਿਓ ਇੱਕ ਵਾਰੀ ਚਵਾ ਦਿਖਾ ਦਿਓ। ਹਾਂ, ਦੇਖ ਸਕਦੇ ਹੋ। ਬਾਕੀ ਇਹ ਦੁੱਧ ਚੁੰਗਣ ਦੇ ਨਹੀਂ ਜਾਂਚ ਬੱਚੇ ਨੂੰ। ਚਲੋ
ਹਾਂਜੀ ਹਾਂਜੀ, ਇਹ ਰਾਤੀ ਹੋਏ ਸੀ।
ਹਾਂਜੀ।
ਹਾਂਜੀ ਹੂੰ
ਤੇ ਕੋਈ ਰੱਸੀ ਰੁੱਸੀ ਨਹੀਂ ਪਾਉਣੀ ਵੀਰ ਜੀ ਫਿਰ?
ਭਾਵੇਂ ਪਾ ਲਓ ਪਾਉਣੀ ਤੇ ਕੋਈ ਚੱਕਰ ਨਹੀਂ।
ਅੱਛਾ, ਹਾਂ, ਇਸ ਤਰ੍ਹਾਂ ਹੀ ਬਹਿ ਜਾਓ, ਕੋਈ ਗੱਲ ਨਹੀਂ ਹੈ।
ਹਾਂਜੀ
ਜਿਹੜੀ ਬੜੇ ਸ਼ਾਂਤ ਜਿਹੇ ਸੁਭਾਅ ਦੀ ਆ, ਚੰਗੇ ਰਿਕਾਰਡ ਵਾਲੀ ਆ ਜਿਹੜੀ ਇਹ ਤਾਂ। ਤੇ ਆਹ ਹਵਾਨਾ ਤਰ੍ਹਾਂ ਇਹਦਾ ਦੇਖ ਸਕਦੇ ਆ ਆਪਾਂ ਲਾਗੇ ਤੋਂ, ਕੋਈ ਭਲਾ ਵੀ ਨਹੀਂ ਜਿਹੜੀਆਂ ਹਵਾਨੇ ਤੇ ਹੈਗੀਆਂ। ਤੇ ਆਹ ਅਗਲੇ ਥਣਾਂ ਦਾ ਚਵਾ ਬਿਲਕੁਲ ਸਾਫ਼ ਹੈ ਜਿਹੜਾ, ਤੇ ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਿਓ।
ਹਾਂ, ਐ ਆਉਂਦੀ ਇੱਕ ਦੀ ਮੋਟਰ,
ਮੋਟੀ ਧਾਰ ਆ ਬਿਲਕੁਲ। ਪਿਛਲੇ ਥਣਾਂ ਦਾ ਦਿਖਾ ਦੇ ਚਵਾ। ਇਹ ਆ ਭਾਵੇਂ ਕੋਈ ਨਿਆਣਾ ਚੋਲੇ ਤੇ ਭਾਵੇਂ ਕੋਈ ਸਿਆਣਾ ਚੋਲੇ, ਤੇ ਪੂਰੀ ਠੰਡੀ ਧੀਰੀ ਆ ਜਿਹੜੀ।
ਜਿਹੜਾ ਮਰਜ਼ੀ ਚਲੋ।
ਠੀਕ ਹੈ ਜੀ।
ਹਾਂ,
ਚਲੋ ਦੱਸੀਏ ਵੀਰ ਜੀ ਮੁੱਲ ਫਿਰ ਇਹਦਾ ਆਪਾਂ। ਆ ਜਾਓ। ਅਸਮਾ ਕੇ ਥਣ ਪੂਰਾ ਵਧੀਆ ਕੱਢਦੀ ਹੈ। ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ?
ਮੁੱਲ ਸ਼ਾਹ ਜੀ ਜਿੱਦਾਂ ਸ਼ੌਕੀਨ ਆ, ਮੰਨ ਲਓ ਭਾਵੇਂ ਸਵਾ ਲੱਖ ਦੀ ਵੇਚਦੀ ਹੈ ਤਾਂ ਹੀ ਵੇਚਦੀ ਆ, ਪਰ ਆਪਾਂ ਇੰਨੇ ਦੀ ਨਹੀਂ ਦੇਣੀ, ਜੇ ਜਾਇਜ਼ ਲਈ ਤੇ ਜਾਇਜ਼ ਹੀ ਦੇਣੀ।
ਹਾਂਜੀ ਹਾਂਜੀ। ਅੱਛਾ, ਕਰ ਦਈਏ ਮਾਨਤਾ ਨਾ, ਆਪ ਹੀ ਕਰ ਦੋਗੇ?
ਨੱਬੇ ਦੀ ਦੇ ਦਈਏ ਸ਼ਾਹ ਜੀ? ਤੁਸੀਂ ਦੱਸੋ। ਪਚਾਸੀ ਦੀ ਦੇ ਦਾਂਗੇ ਸ਼ਾਹ ਜੀ।
ਇੱਕੋ ਗੱਲ ਕਰ ਦਈਏ ਬਿਲਕੁਲ ਯੈਸ ਨੋ, ਅੱਸੀ ਹਜ਼ਾਰ ਦੀ ਦੇ ਦਈਏ।
ਹਾਂਜੀ ਹਾਂਜੀ। ਨਹੀਂ, ਇਹ ਤੇ ਬਹੁਤਾ ਡਾਊਨ ਸੁੱਟਤਾ ਜੇ, ਤੇ ਹਜ਼ਾਰ ਖੰਡ ਦੀ ਕਰਦੇ ਮੈਂ ਤਾਂ।
ਜਾਂ ਦੀ ਕੁਛ ਨਹੀਂ ਹੁੰਦਾ
ਚਲੋ ਦੇ ਦਾਂਗੇ ਹਰਪ੍ਰੀਤ ਜੀ, ਤੁਸੀਂ ਕਹਿ ਤਾ।
ਪੂਰੇ ਜ- ਅੱਛਾ, ਅੱਸੀ ਹਜ਼ਾਰ ਦੇ ਮੁਕਾ ਦਈਏ ਹਨਾ।
ਹਾਂ ਹਾਂਜੀ, ਕੋਈ ਗੱਲ
ਬਾਕੀ ਉਨੇ ਇੱਕ ਹੀ ਛੋਟ ਛਾਟ ਮੌਕੇ ਤੇ ਹੋ ਜਾਊਗੀ ਹਨਾ।
ਕਰਦਾ, ਕੋਈ ਨਹੀਂ ਕਰਦਾ, ਭੈਣ ਭਰਾ ਫੋਨ ਲਾਵੇ।
ਠੀਕ ਹੈ।
ਬਾਕੀ ਸਾਰਾ ਕੋਈ ਐਬ ਨਾ ਹੋਊਗਾ, ਮੰਨ ਲਾ ਵੈੜ ਚ ਕੋਈ ਭੂਰ ਛੱਟਾ, ਸਾਰਾ ਜਵਾਬ ਵਿਖਾਤਾ ਤੁਹਾਡੇ ਸਾਹਮਣੇ।
ਹਾਂਜੀ ਹਾਂਜੀ।
ਤੇ ਹੈ ਵੀ ਸੀਲ ਸਲੱਗ, ਭਾਵੇਂ ਨਿਆਣਾ ਥੱਲੇ ਬਹਾ ਦੋ, ਥੱਲੇ ਦੀ ਲੰਘ ਜੇ ਕਿਤੇ ਵੈੜ ਹਿੱਲੂਗੀ ਨਾ।
ਠੀਕ ਹੈ ਜੀ। ਤੇ ਬਾਕੀ ਕੱਦ ਕਾਠ ਬੇਲ ਦੀ ਜਿਹੜੀ ਚੰਗੀ।
ਤੇ ਮੂੰਹ ਮਾਂ ਦੀ ਵੀ ਪੋਲੀ ਇੰਨੀ ਆ, ਏਦਾਂ ਮੰਨ ਲਾ ਮੂੰਹ ਫੜ ਕੇ ਮੂੰਹ ਆਪੇ ਟੱਟ ਲੈਂਦੀ, ਨਹੀਂ ਤੇ ਸ਼ਾਹੀ ਵਾਲਾਂ ਜਿਹੜੀਆਂ ਮੰਨ ਲਾ ਮੂੰਹ ਨਹੀਂ ਛੇਤੀ ਫੜਾਉਂਦੀਆਂ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ,
ਬਾਕੀ ਚਲੋ ਇਹ ਆ ਵੀ ਚੰਗੇ ਸੁਭਾਅ ਦੀ ਹੈ, ਬਾਕੀ ਆਪਣੇ ਆ ਕੇ ਵੇਚ ਚਾਖ ਕੇ ਤੇ ਪਾਸ ਕਰਕੇ ਖੜੋ ਜੀ।
ਬਾਕੀ ਹੈ ਜਿੱਦਾਂ ਮਰਜ਼ੀ ਵੇਖ। ਹੂੰ ਹਾਂਜੀ।